नमस्कार, आप देख रहे हो Pathankot Media। बता दें कि आए दिन ट्रेनों में नाजायज़ तरीके से हथियार या फिर नशीले पदार्थ की तस्करी एक राज्य से दूसरे राज्य में की जा रही है, जिसको नाकामयाब करने के लिए GRP पुलिस भी लगातार यत्न कर रही है। कुछ दिन पहले भी पठानकोट में GRP पुलिस ने दो पिस्टल के साथ एक शख्स को काबू किया था और आज फिर एक बार GRP पुलिस के हाथ उस समय बड़ी सफलता हाथ लगी जब पठानकोट के कैंट रेलवे पर GRP पुलिस द्वारा ट्रेनों की चेकिंग की जा रही थी। चेकिंग दौरान जब दिल्ली से आ रही मालवा एक्सप्रेस ट्रेन के जनरल डब्बे को पुलिस ने चेक किया तो उसमें पड़े एक लावारिस बैग की जब तलाशी पुलिस ने ली तो बैग के अंदर से पांच पिस्टल व दस खाली मैगजीन बरामद हुए, जिनको GRP पुलिस ने कब्जे में ले लिया और अज्ञात शख्स के खिलाफ मामला दर्ज कर कार्रवाई शुरू कर दी। GRP के थाना प्रभारी ने जानकारी देते हुए बताया कि उनकी टीम द्वारा ट्रेनों की चेकिंग की जा रही थी, जिस दौरान मालवा एक्सप्रेस के जनरल डिब्बे की चेकिंग की जा रही थी, जिस दौरान एक लावारिस बैग पुलिस को बरामद हुआ, जिसकी तलाशी लेने पर बैग में से पांच पिस्टल व दस खाली मैगजीन बरामद हुए, जिसके चलते पुलिस ने इस हथियारों को कब्जे में लेकर अज्ञात के खिलाफ मामला दर्ज कर कार्रवाई शुरू कर दी है। बने रहो हमारे साथ और देखते रहो Pathankot Media।
ਹਾਂਜੀ, ਇਹ ਅ, ਸਾਡੇ ਮਾਨਯੋਗ ਡੀਜੀਪੀ ਰੇਲਵੇ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵੇਦੀ ਅਤੇ ਸਾਡੇ ਰੇਲਵੇ ਦੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੇ ਵੱਲੋਂ ਜਿਹੜੀ ਹੈ ਲਗਾਤਾਰ ਜਿਹੜੀ ਰੇਲਾਂ ਦੇ ਵਿੱਚ ਔਰ ਰੇਲਵੇ ਸਟੇਸ਼ਨਾਂ 'ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਏਐਸਆਈ ਪਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਅ, ਪਠਾਨਕੋਟ ਕੈਂਟ ਰੇਲਵੇ ਸਟੇਸ਼ਨ 'ਤੇ ਚੈਕਿੰਗ ਕਰ ਰਹੇ ਸੀ ਅਤੇ ਸ਼ਾਮ ਦੇ ਕਰੀਬ ਸਾਢੇ ਕੁ ਚਾਰ ਵਜੇ ਦੇ ਕਰੀਬ ਜਿਹੜੀ ਇੱਕ ਟ੍ਰੇਨ ਮਾਲਵਾ ਐਕਸਪ੍ਰੈਸ ਆ ਕੇ ਰੁਕੀ ਅਤੇ ਇਹਨਾਂ ਨੇ ਚੈਕਿੰਗ ਪਲੇਟਫਾਰਮ ਦੇ ਨਾਲ ਨਾਲ ਟ੍ਰੇਨ ਦੇ ਵਿੱਚ ਵੀ ਚੈਕਿੰਗ ਸ਼ੁਰੂ ਕੀਤੀ। ਜੋ ਟ੍ਰੇਨ ਦੇ ਜਨਰਲ ਬੋਗੀ ਦੇ ਵਿੱਚ ਲਾਸਟ ਦੋ ਡੱਬੇ ਲੱਗੇ ਹੁੰਦੇ ਪਿੱਛੇ, ਉੱਥੇ ਇੱਕ ਡੱਬੇ ਦੇ ਵਿੱਚ ਚੈਕਿੰਗ ਕੀਤੀ ਤਾਂ ਉੱਥੋਂ ਇੱਕ ਅ, ਸਾਨੂੰ ਲਵਾਰਸ ਬੈਗ ਮਿਲਿਆ।
ਤੇ ਜਦੋਂ ਲਵਾਰਸ ਬੈਗ ਬਾਰੇ ਦੂਜੇ ਯਾਤਰੀਆਂ ਨੂੰ ਪੁੱਛਗਿੱਛ ਕੀਤੀ, ਕਿਸੇ ਨੇ ਵੀ ਉਹਨੂੰ ਕਲੇਮ ਨਹੀਂ ਕੀਤਾ। ਤੇ ਜਦੋਂ ਉਹਦੀ ਤਲਾਸ਼ੀ ਲਈ ਗਈ ਬੈਗ ਦੀ ਐਂਟੀ ਸਬੋਟੇਜ ਟੀਮ ਦੇ ਨਾਲ ਲੈ ਕੇ, ਤੇ ਉਹਦੇ ਵਿੱਚੋਂ ਸਾਨੂੰ ਇਹ ਪੰਜ ਪਿਸਟਲ ਔਰ ਦਸ ਮੈਗਜ਼ੀਨ ਜਿਹੜੇ ਉਹ ਬਰਾਮਦ ਹੋਏ।
ਸਰ, ਕਾਰਤੂਸ ਵੀ ਕੋਈ ਕੋਈ ਹੈਗਾ ਜੀ?
ਨਹੀਂ, ਕਾਰਤੂਸ ਨਹੀਂ ਮਿਲਿਆ ਜੀ।
ਕੋਈ ਵਿਅਕਤੀ ਤੇ ਕੋਈ ਵਿਅਕਤੀ ਵਗੈਰਾ ਜਿਹਦੇ ਤੇ ਕੋਈ ਸ਼ੱਕ ਦੇ ਆਧਾਰ ਤੇ ਕੋਈ ਹੈ?
ਹਾਂਜੀ। ਨਹੀਂ, ਇਹ ਬੈਗ ਅਨਕਲੇਮਡ ਸੀਗਾ, ਕਿਸੇ ਨੇ ਇਹਦੇ ਬਾਰੇ ਦੱਸਿਆ ਨਹੀਂ। ਸਾਰੇ ਯਾਤਰੀਆਂ ਕੋਲ ਪੁੱਛ ਪੜਤਾਲ ਕੀਤੀ ਗਈ। ਇੱਕ ਐਕਚੁਅਲੀ ਇੱਥੇ ਟ੍ਰੇਨਾਂ ਦੇ ਖੜ੍ਹਨ ਦਾ ਸਮਾਂ ਘੱਟ ਹੁੰਦਾ, ਡੇਢ ਦੋ ਮਿੰਟ ਦਾ ਹੀ ਹੁੰਦਾ, ਅਤੇ ਉਹਦੇ ਉਹਦੇ ਦੌਰਾਨ ਦੌਰਾਨ ਜਿੰਨੀ ਵੀ ਅਸੀਂ ਤਫਤੀਸ਼ ਕੀਤੀ, ਉਹਦੇ ਦੌਰਾਨ ਨਹੀਂ ਮਿਲਿਆ।
ਸਰ, ਜਿਹੜੇ
ਪਿਸਟਲ ਸਰ ਮੇਡ ਇਨ ਕੀ ਪਤਾ ਲੱਗਿਆ ਕਿੱਥੋਂ ਦਾ?
ਇਹ ਪਿਸਟਲ ਸਟਾਰ ਇਹਦੇ ਬਣਿਆ ਹੋਇਆ ਜੀ। ਐਕਚੁਅਲੀ ਇਹਦੀ ਮੇਡ ਇਨ ਬਾਰੇ ਪਤਾ ਨਹੀਂ ਲੱਗ ਸਕਿਆ। ਅਸੀਂ ਫੋਰੈਂਸਿਕ ਸਾਇੰਸ ਲੈਬੋਰਟਰੀ ਨੂੰ ਭੇਜਾਂਗੇ, ਉਸ ਤੋਂ ਸਾਨੂੰ ਇਹਨਾਂ ਦੇ ਮੇਕ ਦਾ ਜਾਂ ਮੇਡ ਦਾ ਪਤਾ ਲੱਗੂਗਾ ਵੀ ਕਿੱਥੇ ਬਣੇ ਹੋਏ ਆ।
ਸਰ, ਮੈਗਜ਼ੀਨ ਜਿਹੜੇ ਲੋਡਿਡ ਹੈ ਜਾਂ ਅ, ਖਾਲੀ ਹੈ?
ਕੀ ਜੀ?
ਜਿਹੜੇ ਮੈਗਜ਼ੀਨ ਹੈ?
ਅਨਲੋਡਡ।
ਮੈਗਜ਼ੀਨ ਅਨਲੋਡ, ਮਤਲਬ ਖਾਲੀ ਨੇ, ਖਾਲੀ ਮੈਗਜ਼ੀਨ, ਕੋਈ ਕਾਰਤੂਸ ਨਹੀਂ ਮਿਲਿਆ। ਖਾਲੀ ਮੈਗਜ਼ੀਨ, ਹਰੇਕ ਪਿਸਟਲ ਦੇ ਨਾਲ ਦੋ ਦੋ ਮੈਗਜ਼ੀਨ ਜਿਹੜੇ ਉਹ ਅਟੈਚ ਸੀਗੇ, ਜਿਸ ਤਰ੍ਹਾਂ ਪੈਕਿੰਗ ਸੀ।
ਸਰ, ਬੈਗ ਦੇ ਵਿੱਚ ਕੋਈ ਆਇਡੈਂਟੀ ਪ੍ਰੂਫ, ਕੋਈ ਬੈਗ ਦੇ ਵਿੱਚ ਕੁਛ ਚੀਜ਼?
ਨਹੀਂ, ਬੈਗ ਵਿੱਚ ਕੋਈ ਆਇਡੈਂਟੀ ਪ੍ਰੂਫ ਨਹੀਂ ਮਿਲਿਆ। ਇਹ ਹੁਣ ਅਸੀਂ ਅੱਗੇ ਸਾਡੀ ਤਫਤੀਸ਼ ਜਾਰੀ ਹੈ। ਅਸੀਂ ਸਾਰੇ ਰੇਲਵੇ ਸਟੇਸ਼ਨਾਂ ਦੇ ਜਿਹੜੇ ਸੀ ਸੀ ਟੀ ਵੀ ਕੈਮਰੇਜ਼ ਉਹਨਾਂ ਨੂੰ ਚੈੱਕ ਕਰਾਵਾਂਗੇ, ਤਾਂ ਹੋਰ ਵੀ ਜਿਹੜੇ ਇੱਦਾਂ ਦੀਆਂ ਵਾਰਦਾਤਾਂ ਕਰਨ ਵਾਲੇ ਜਿਹੜੇ ਸਾਡੇ ਹੈਗੇ ਆ ਸ਼ੱਕੀ ਵਿਅਕਤੀ, ਉਹਨਾਂ ਤੋਂ ਪੁੱਛਗਿੱਛ ਕਰਾਂਗੇ ਔਰ ਇਸ ਜਿਹੜਾ ਕੇਸ ਆ, ਇਹਦੇ ਕਲਪਰੇਟ ਜਿਹੜਾ ਵੀ ਹੈਗਾ, ਜਿਹਨੇ ਇਹ ਵੈਪਨ ਰੱਖੇ ਆ, ਉਹਦੇ ਤੱਕ ਪਹੁੰਚਣ ਦੀ ਪੂਰੀ ਪੂਰੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ।
ਬੈਗ।